ਪਠਾਨਕੋਟ ਵਿਖੇ ਕੁਜ ਨੌਜਵਾਨਾਂ ਨੇ ਇੱਕ ਨੌਜਵਾਨ ਨਾਲ ਕੀਤੀ ਕੁੱਟਮਾਰ ਅਤੇ ਕਿਸੇ ਗੱਲ ਨੂੰ ਲੈ ਕੇ ਕੀਤਾ ਜਲੀਲ। 34 ਸਾਲਾ ਨੌਜਵਾਨ ਨੇ ਉਕਤ ਗੱਲ ਨੂੰ ਲੈ ਕੇ ਫਾਹਾ ਲਗਾ ਕੀਤੀ ਜੀਵਨ ਲੀਲਾ ਸਮਾਪਤ। ਪਰਿਵਾਰ ਵਾਲਿਆਂ ਨੇ ਸਵੇਰੇ ਦੇਖੀ ਨੌਜਵਾਨ ਦੀ ਲਟਕਦੀ ਲਾਸ਼, ਪੁਲਿਸ ਨੂੰ ਦਿੱਤੀ ਜਾਣਕਾਰੀ। ਪੁਲਿਸ ਨੇ ਤਿੰਨ ਲੋਕਾਂ ਖਿਲਾਫ ਕੀਤਾ ਮਾਮਲਾ ਦਰਜ। ਪਠਾਨਕੋਟ ਦੇ ਮੁਹੱਲਾ ਅੰਗੂਰਾਵਾਲਾ ਵਿਖੇ ਉਸ ਵੇਲੇ ਸਨਸਨੀ ਫੈਲ ਗਈ, ਜਦੋਂ ਇੱਕ 34 ਸਾਲ ਨੌਜਵਾਨ ਨੇ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਜਿਸ ਦੀ ਲਟਕਦੀ ਲਾਸ਼ ਅੱਜ ਸਵੇਰੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਵੇਖੀ ਅਤੇ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਜਦ ਪੂਰੇ ਮਾਮਲੇ ਦੀ ਜਾਂਚ ਕੀਤੀ ਤਾਂ ਖੁਲਾਸਾ ਹੋਇਆ ਕਿ ਮ੍ਰਿਤਕ ਨੌਜਵਾਨ ਦੇ ਨਾਲ ਕੱਲ੍ਹ ਮੁਹੱਲੇ ਦੇ ਤਿੰਨ ਨੌਜਵਾਨਾਂ ਵੱਲੋਂ ਮਾਰਕੁੱਟ ਕੀਤੀ ਗਈ ਸੀ ਅਤੇ ਕਿਸੇ ਗੱਲ ਨੂੰ ਲੈ ਕੇ ਉਸ ਨੂੰ ਜਲੀਲ ਵੀ ਕੀਤਾ ਗਿਆ ਸੀ, ਜਿਸ ਪੱਖੋਂ ਬਾਅਦ ਮ੍ਰਿਤਕ ਨੇ ਉਕਤ ਗੱਲ ਨੂੰ ਦਿਲ ਤੇ ਲਗਾ ਲਿਆ ਅਤੇ ਆਪਣੀ ਜੀਵਨ ਲੀਲਾ ਫਾਹਾ ਲਾ ਕੇ ਸਮਾਪਤ ਕਰ ਲਈ। ਫਿਲਹਾਲ ਪੁਲਿਸ ਨੇ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਮ੍ਰਿਤਕ ਅਰਵਿੰਦ ਸਿੰਘ ਦੇ ਨਾਲ ਮੁਹੱਲੇ ਦੇ ਕੁਝ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ ਸੀ ਅਤੇ ਉਸ ਨੂੰ ਕਿਸੇ ਗੱਲ ਨੂੰ ਲੈ ਕੇ ਜ਼ਲੀਲ ਵੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹ ਰਾਤ ਆਪਣੇ ਕਮਰੇ ਵਿੱਚ ਸੌਣ ਚਲਾ ਗਿਆ ਅਤੇ ਸਵੇਰੇ ਉਸ ਦੀ ਮ੍ਰਿਤਕ ਦੇਹ ਰੱਸੀ ਨਾਲ ਲਟਕਦੀ ਦੇਖੀ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਅਤੇ ਉਹਨਾਂ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ। ਉਧਰ ਇਸ ਬਾਰੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਨੌਜਵਾਨ ਨੇ ਆਤਮ ਹੱਤਿਆ ਕੀਤੀ ਹੈ। ਉਸ ਦੇ ਭਰਾ ਨੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਤਿੰਨ ਲੋਕਾਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਦੋ ਨੌਜਵਾਨਾਂ ਨੂੰ ਕਾਬੂ ਵੀ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਸਤਿ ਸ਼੍ਰੀ ਅਕਾਲ ਭਾਈ, ਮੇਰਾ ਨਾਮ ਸੰਨੀ ਸਿੰਘ ਹੈ ਜੀ। ਮੈਂ ਸਬਜ਼ੀ ਮੰਡੀ ਕੰਮ ਕਰਨਾ ਜੀ। ਰਾਤੀ ਵੱਡਾ ਭਰਾ ਘਰ ਸੀ ਜੀ, ਇੱਥੋਂ ਕੋਈ ਸਮਾਨ ਲੈਣ ਆਇਆ ਦੁਕਾਨ ਤੋਂ। ਰਾਤੀ ਨਾਲ ਦੀ ਦੁਕਾਨ ਤੋਂ ਸਮਾਨ ਲੈਣ ਆਇਆ, ਤਿੰਨ ਜਣੇ ਸੀ, ਸ਼ਰਾਬ ਪੀਣ ਦੇ ਸੀ। ਵੱਡੇ ਭਰਾ ਨੂੰ ਆਵਾਜ਼ ਮਾਰੀ, ਪੁੱਛਿਆ ਕਿ ਤੂੰ ਕਿੱਧਰ ਘੁੰਮੇ ਕਰ ਰਿਹਾ? ਉਹ ਕਹਿੰਦਾ, ਭਾਈ ਮੈਂ ਤੇ ਸਮਾਨ ਲੈਣ ਆਇਆ। ਕਹਿੰਦਾ, ਇੱਧਰ ਆ, ਤੂੰ ਆਪਣੇ ਜੀਜੇ ਨੂੰ ਨਹੀਂ ਜਾਣਦਾ ਜੀ। ਗਲਤ ਫਲਤ ਗੱਲਾਂ ਕੀਤੀਆਂ ਜੀ। ਬਾਕੀ ਤਿੰਨਾਂ ਜਣਿਆਂ ਨੇ ਉਹਨੂੰ ਮਾਰਿਆ ਜੀ, ਕੁੱਟਿਆ। ਉਹ ਘਰ ਆਇਆ, ਘਰ ਆ ਕੇ ਉਹਨੇ ਮੰਮੀ ਨੂੰ ਦੱਸਿਆ ਕਿ ਮੇਰੇ ਨਾਲ ਇੱਦਾਂ ਇੱਦਾਂ ਕੁਛ ਹੋਇਆ, ਇਹਨੂੰ ਮੈਨੂੰ ਮਾਰਿਆ। ਮੁੜ ਕੇ ਮੰਮੀ ਉਹਨਾਂ ਨੂੰ ਮੈਨੂੰ ਫੋਨ ਕੀਤਾ। ਮੁੜ ਕੇ ਮੈਂ ਤੇ ਅਰੁਣ ਭਾਜੀ ਆਪਾਂ ਸ਼ਾਮੀ ਦੇ ਛੋਟਾ ਭਰਾ ਤੇ ਮੰਮੀ ਲੈ ਕੇ ਇਹਨੂੰ ਪੁੱਛਿਆ ਆ ਕੇ ਕਿ ਤੁਸੀਂ ਭਾਈ ਇਹਨੂੰ ਮਾਰਿਆ ਕਿਉਂ ਹੈ? ਕਹਿੰਦਾ ਜੀ ਮਾਰਿਆ, ਤੁਸੀਂ ਜੋ ਕਰਨਾ ਕਰ ਲਓ। ਮੁੜ ਕੇ ਆਪਾਂ ਗੱਲ ਕਰਨ ਲੱਗੇ, ਉਹਨੇ ਜੀ ਫੋਨ ਕੀਤਾ ਕਿ ਉਹਨੂੰ ਚਾਰ ਮੁੰਡੇ ਸਪਲੈਂਡਰ ਤੇ ਹੋਰ ਆਏ, ਉਹਨਾਂ ਨੇ ਤੇਜ਼ ਹਥਿਆਰ ਪਾਏ ਦੇ ਸੀ, ਡੱਬਾ ਜਿਹਾ ਉਹਨਾਂ ਨੇ ਲਾਏ ਦੇ ਸੀ ਦਾਤਰ। ਤੇ ਅਰੁਣ ਭਾਈ ਮੈਨੂੰ ਕਹਿੰਦਾ, ਚਲੋ ਛੱਡ ਸਨੀ, ਲੜਨਾ ਨਹੀਂ ਹੈਗਾ, ਆਪਾਂ ਕੰਮ ਕਾਰ ਕਰਨਾ। ਤੇ ਸਰ ਆਪਾਂ ਘਰ ਆ ਚੱਲ ਗਏ। ਔਰ ਤੋਂ ਬਾਅਦ ਇੰਨਾ ਕੁ ਉਹਨੂੰ ਟੌਰਚਰ ਕੀਤਾ, ਜਲੀਲ ਕੀਤਾ ਤੇ ਉਹਨੂੰ ਆਤਮ ਹੱਤਿਆ ਕਰਨੀ ਪੈ ਗਈ ਸਰ। ਉਹਦੇ ਜ਼ਿੰਮੇਵਾਰ ਹੈ ਸੱਤ ਮੁੰਡੇ ਜੀ। ਸਾਨੂੰ ਸਰ ਇਨਸਾਫ ਚਾਹੀਦਾ, ਨਹੀਂ ਤੇ ਫਿਰ ਸਰ ਆਪਾਂ ਮੌਤ ਦੇ ਬਦਲੇ ਮੌਤ ਹੀ ਸਾਨੂੰ ਚਾਹੀਦੀ ਸਰ। ਜੇ ਸਰਕਾਰ ਸਾਨੂੰ ਇਨਸਾਫ ਦਵਾਏਗੀ ਠੀਕ ਹੈ, ਨਹੀਂ ਸਾਡਾ ਜੀ ਗਿਆ, ਅਸੀਂ ਇਹਦਾ ਵੀ ਜੀ ਮਾਰਾਂਗੇ ਸਰ। ਉਹਦੇ ਲਈ ਜੋ ਬਣਦੀ ਕਾਰਵਾਈ ਹੋਏਗੀ ਸਾਡੇ ਤੇ ਸਰਕਾਰ ਕਰੇ, ਸਾਨੂੰ ਉਹ ਚੀਜ਼ ਦਾ ਕੋਈ ਡਰ ਨਹੀਂ ਹੈ। ਸਾਡਾ ਜੀ ਗਿਆ ਆ, ਅਸੀਂ ਇਹਦਾ ਵੀ ਜੀ ਮਾਰਾਂਗੇ ਸਰ।
ਕੀ ਨਾਮ ਹੈ?
ਮੁੰਡੇ ਕੀ ਨਾਮ ਹੈ ਜੀ ਡੈਥ ਹੋਈ ਹੈ?
ਜੇ ਡੈਥ ਹੋਈ, ਉਹਦਾ ਨਾਮ ਰਵਿੰਦਰ ਸਿੰਘ ਜੀ, ਸਨ of Surinder Singh ji, ਮੇਰਾ ਛੋਟਾ ਭਰਾ ਸੰਨੀ ਸਿੰਘ ਜੀ।
ਕਿੰਨੀ ਉਮਰ ਉਹਦੀ?
ਉਹਦੀ ਉਮਰ ਸਰ 34 ਸਾਲ ਹੈ ਜੀ।
ਕਿਹੜੇ ਮਹੱਲੇ ਦੇ?
ਇਹ ਸਰ ਆਪਾਂ ਇੱਥੇ ਰਹਿੰਦੇ ਹਾਂ ਅੰਗੂਰ ਵਾਲੇ ਬਾਗ ਸਰ।
ਸਾਨੂੰ ਕੱਲ ਮਾਰਨਿੰਗ 'ਚ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਅੰਗੂਰਾਂ ਵਾਲੇ ਬਾਗ 'ਚ ਇੱਕ ਯੁਵਕ ਜਿਹਦਾ ਨਾਂ ਕਿ ਰਵਿੰਦਰ ਸਿੰਘ ਹੈਗਾ, ਜਿਹਨੇ ਕਿ ਆਪਣੇ ਆਪ ਨੂੰ ਫਾਹਾ ਲਾ ਲਿਆ ਸੀਗਾ। ਮੌਕੇ ਤੇ ਪੁਲਿਸ ਪਾਰਟੀ ਗਈ ਹੈ ਤੇ ਮੌਕੇ ਤੇ ਜਾ ਕੇ ਜਿਹੜੀ ਡੈੱਡ ਬੋਡੀ ਸੀ ਜਿਹੜੀ ਉਹਦਾ ਮੁਲਾਜ਼ਾ ਕੀਤਾ ਗਿਆ ਤੇ ਉਹਦੇ ਬਾਅਦ ਡੈੱਡ ਬੋਡੀ ਜਿਹੜੀ ਸਿਵਲ ਹਸਪਤਾਲ ਰਖਾਈ ਗਈ ਹੈ। ਮ੍ਰਿਤਕ ਦੇ ਭਰਾ ਸੰਨੀ ਸਿੰਘ ਦੇ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ, ਜੋ ਕਿ ਅੰਡਰ ਸੈਕਸ਼ਨ 108 BNS ਤੇ 35 BNS ਦੇ ਤਹਿਤ ਕੀਤਾ ਗਿਆ। ਤੇ ਇਹਦੇ ਵਿੱਚ ਜਿਹੜੇ ਤਿੰਨ ਬਾਈ ਨੇਮ ਦੋਸ਼ੀ ਸੀਗੇ, ਉਹਨਾਂ ਵਿੱਚੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਇੱਕ ਜਿਹੜਾ ਦੋਸ਼ੀ ਹੈਗਾ ਉਹਦੀ ਭਾਲ ਜਾਰੀ ਹੈ। ਤੇ ਮ੍ਰਿਤਕ ਦਾ ਅੱਜ ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਜਿਹੜੀ ਹੈਗੀ ਹੈ ਮ੍ਰਿਤਕ ਦੀ, ਉਹਦੇ ਘਰਦਿਆਂ ਦੇ ਸਪੁਰਦ ਕੀਤੀ ਜਾਵੇਗੀ।
ਸਰ, ਕੀ ਕਾਰਨ ਸੀ ਸੁਸਾਈਡ ਕਰਨ ਦਾ, ਕੁਛ ਆਇਆ ਸਾਹਮਣੇ?
ਜੋ ਕਿ ਮ੍ਰਿਤਕ ਦੇ ਬ੍ਰਦਰ ਜਿਹੜਾ ਹੈਗਾ ਸੰਨੀ ਸਿੰਘ, ਉਹਨੇ ਜੋ ਬਿਆਨ ਲਿਖਾਇਆ ਹੈ, ਉਹਦੇ ਕਹਿਣ ਦੇ ਮੁਤਾਬਕ ਕਿ ਰਾਤ ਦੇ ਕੋਈ 11:30, 8 ਕੁ ਵਜੇ ਦੀ ਗੱਲ ਹੈਗੀ ਹੈ ਪਰਸੋਂ ਰਾਤ ਦੀ, ਜਦੋਂ ਜਿਹੜਾ ਰਵਿੰਦਰ ਸਿੰਘ ਜੋ ਕਿ ਮ੍ਰਿਤਕ ਹੈਗਾ, ਇਹ ਨਾਲ ਦੀ ਗਲੀ ਵਿੱਚ ਗਿਆ ਸੀਗਾ, ਕੋਈ ਸਮਾਨ ਲੈਣ ਗਿਆ ਸੀਗਾ, ਤੇ ਉੱਥੇ ਇਹ ਜੋ ਤਿੰਨ ਮੁੰਡੇ ਸੀਗੇ ਜਿਹੜੇ ਬਾਈ ਨੇਮ ਲਿਖਾਏ ਨੇ, ਇਹਨਾਂ ਨਾਲ ਇਹਦਾ ਝਗੜਾ ਹੋਇਆ ਤੇ ਜੋ ਝਗੜੇ ਦੇ ਕਾਰਨ ਇਸਨੇ ਘਰ ਆ ਕੇ ਆਪਣੇ ਘਰਦਿਆਂ ਨਾਲ ਗੱਲ ਕੀਤੀ ਹੈ ਤੇ ਘਰ ਦੇ ਵੀ ਬਾਅਦ 'ਚ ਮੌਕੇ ਤੇ ਗਏ ਨੇ ਉੱਥੇ। ਉੱਥੇ ਹੋਰ ਉਹਨਾਂ ਨੇ ਵੀ ਇਹਨਾਂ ਤਿੰਨਾਂ ਬੰਦਿਆਂ ਨੇ ਚਾਰ ਕੁ ਬੰਦੇ ਹੋਰ ਸੱਦ ਲਏ ਸੀਗੇ ਉੱਥੇ। ਇਹਦਾ ਉੱਥੇ ਗਾਲੀ ਗਲੋਚ ਹੋਇਆ ਤੇ ਗਾਲੀ ਗਲੋਚ ਦੇ ਕਾਰਨ ਜਿਹੜਾ ਲੜਕਾ ਸੀਗਾ ਮ੍ਰਿਤਕ ਰਵਿੰਦਰ ਸਿੰਘ, ਇਹਨੇ ਇਹ ਮਹਿਸੂਸ ਕੀਤਾ ਕਿ ਇਹਦੀ ਬੇਇੱਜ਼ਤੀ ਹੋਈ ਹੈ, ਇਹਦੀ ਕੁੱਟਮਾਰ ਹੋਈ ਹੈ, ਜਿਹਦੇ ਕਰਕੇ ਕਿ ਇਸਨੇ ਇਹ ਆਪਣੇ ਆਪ ਨੂੰ ਫਾਹਾ ਲਾਇਆ।